ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਅਸੀਂ ਖਨੌਰੀ ਬਾਰਡਰ ਤੇ ਮਤਲਬ ਬੈਠੇ ਆ, ਮਤਲਬ 13 ਫਰਵਰੀ ਤੋਂ। ਤੇ ਅੱਜ ਇੱਕ ਵੱਡਾ ਇੱਕ ਫੈਸਲਾ ਕੀਤਾ ਗਿਆ, ਕਿਉਂਕਿ ਜਿਹੜੇ ਕਿਸਾਨ ਚੰਗੀ ਸੇਵਾ ਨਿਭਾਉਂਦੇ ਆ, ਉਹਨਾਂ ਨੂੰ ਕੁਛ ਨਾ ਕੁਛ ਤਰੱਕੀ ਦਿੱਤੀ ਜਾਂਦੀ ਆ, ਉਹਨਾਂ ਨੂੰ ਸ਼ਾਬਾਸ਼ ਦਿੱਤੀ ਜਾਂਦੀ ਆ, ਕਿਉਂਕਿ ਅਗਾਂਹ ਉਹ ਚੰਗਾ ਕੰਮ ਕਰਨ। ਇਸ ਕਰਕੇ ਅੱਜ ਖਨੌਰੀ ਬਾਰਡਰ ਤੇ ਸਰਦਾਰ ਸੁੱਚਾ ਸਿੰਘ ਲੱਧੂ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਤੇ ਬਾਬਾ ਪ੍ਰਗਟ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਤਰਨਤਾਰਨ, ਸਰਦਾਰ ਕਾਬਲ ਸਿੰਘ ਜੀ ਸੂਬਾ ਆਗੂ, ਸਰਦਾਰ ਦਿਲਬਾਗ ਸਿੰਘ ਜੀ ਔਰ ਸਰਦਾਰ ਹਰਬੰਸ ਸਿੰਘ ਜੀ, ਇਹਨਾਂ ਦੀ ਹਾਜ਼ਰੀ ਦੇ ਵਿੱਚ ਅੱਜ ਅਸੀਂ ਸਰਦਾਰ ਨੌਨਿਹਾਲ ਸਿੰਘ ਨੂੰ ਇੱਕ ਵੱਡੀ ਜ਼ਿੰਮੇਵਾਰੀ ਸੌਂਪਣ ਜਾ ਰਹੇ ਹਾਂ, ਕਿਉਂਕਿ 15 ਸਾਲ ਤੋਂ ਇਹ ਲਗਾਤਾਰ ਚੰਗੀ ਤੇ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ ਜਥੇਬੰਦੀ ਦਾ। ਅੱਜ ਇਸ ਨੂੰ ਹੋਰ ਵੱਡੀ ਜ਼ਿੰਮੇਵਾਰੀ ਦੇਣ ਵਾਸਤੇ ਅੱਜ ਅਸੀਂ ਸੋਚਿਆ, ਕੱਲ੍ਹ ਦਾ ਪਰਸੋਂ ਦਾ ਪ੍ਰਧਾਨ ਸਾਹਿਬ ਨਾਲ ਸਾਰਿਆਂ ਨਾਲ ਗੱਲਬਾਤ ਹੋਈ ਤੇ ਮੈਨੂੰ ਪ੍ਰਧਾਨ ਸਾਹਿਬ ਨੇ ਕਿਹਾ ਵੀ ਮਤਲਬ ਤੁਸੀਂ ਇਹਨਾਂ ਨੂੰ ਇੱਕ ਜ਼ਿਲ੍ਹਾ ਮੀਤ ਸਕੱਤਰ ਦਾ ਅਹੁਦਾ ਆਪਾਂ ਦਈਏ, ਤੇ ਕਿਉਂਕਿ ਇਹ ਅੱਗੇ ਤੋਂ ਵੀ ਅਗਾਂਹ ਵਧ ਚੜ੍ਹ ਕੇ, ਕੋਈ ਇੱਕ ਤਾਂ ਨੌਜਵਾਨ ਲੜਕਾ ਹੈ ਔਰ ਚੰਗੀਆਂ ਸੇਵਾ ਨਿਭਾਵੇ ਔਰ ਆਪਣੀ ਜਿਹੜੀ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਨੂੰ ਅੱਗੇ ਲੈ ਕੇ ਜਾਵੇ ਔਰ ਲੋਕਾਂ ਦਾ ਚੰਗਾ ਵਰਤੋਂ ਵਿਵਹਾਰ ਕਰਕੇ ਜਿਹੜੀ ਜਥੇਬੰਦੀ ਦੀ ਸ਼ੋਭਾ ਨੂੰ ਵਧਾਵੇ। ਇਸ ਕਰਕੇ ਮੈਂ ਅੱਜ ਇਹਨੂੰ ਜ਼ਿਲ੍ਹਾ ਮੀਤ ਸਕੱਤਰ ਦੀ ਜ਼ਿੰਮੇਵਾਰੀ ਸੌਂਪਦਾ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਪ੍ਰਗਟ ਸਿੰਘ ਜੀ ਟਿੰਗੜੀ, ਜ਼ਿਲ੍ਹਾ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਜ਼ਿਲ੍ਹਾ ਤਰਨਤਾਰਨ। ਅੱਜ ਅਸੀਂ ਖਨੌਰੀ ਬਾਰਡਰ ਤੇ ਇੱਕ ਫੈਸਲਾ ਕੀਤਾ ਕਿ ਕੋਈ ਵੀ ਜਿਹੜਾ ਜਥੇਬੰਦੀ ਆ ਜਾਂ ਕੋਈ ਵੀ ਸੰਸਥਾ ਵਾ, ਉਹ ਢਾਂਚੇ ਤੋਂ ਬਗੈਰ ਚੱਲ ਨਹੀਂ ਸਕਦੀ। ਇਸ ਕਰਕੇ ਅੱਜ ਅਸੀਂ ਸਾਡੇ ਸਾਥੀ ਹੋਣਹਾਰ ਜਿਹੜਾ ਬੱਚਾ ਨੌਨਿਹਾਲ ਸਿੰਘ ਸੀਤੋ, ਉਹਨਾਂ ਨੂੰ ਅੱਜ ਜ਼ਿਲ੍ਹਾ ਮੀਤ ਸਕੱਤਰ ਦੀ ਜਿਹੜੀ ਆ ਜ਼ਿੰਮੇਵਾਰੀ ਸੌਂਪਣ ਲੱਗੇ ਹਾਂ ਤੇ ਸਾਨੂੰ ਇਹਨਾਂ ਤੋਂ ਬੜੀ ਆਸ ਆ ਕਿ ਇਹ ਜਿਹੜਾ ਆਪਦਾ ਅਹੁਦਾ ਵਾ, ਉਹਨੂੰ ਤਨਦੇਹੀ ਨਾਲ ਨਿਭਾਉਣਗੇ, ਕਿਉਂਕਿ ਇਹ ਜਿਹੜੀ ਜਥੇਬੰਦੀ ਆ, ਨੌਜਵਾਨਾਂ ਨੇ ਅੱਗੇ ਇਸ ਜਥੇਬੰਦੀ ਨੂੰ ਚਲਾਉਣਾ। ਇਸ ਕਰਕੇ ਅਸੀਂ ਇਹਨਾਂ ਤੋਂ ਆਸ ਰੱਖਦੇ ਹਾਂ ਤੇ ਇਹਨਾਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਇਹ ਜਿਹੜਾ ਆਪਦਾ ਅਹੁਦਾ ਵਾ, ਇਹਨੂੰ ਸੱਚੇ ਮਨ ਨਾਲ ਤੇ ਦ੍ਰਿੜਤਾ ਦੇ ਨਾਲ ਨਿਭਾਉਣ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਔਰ ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਜਿਹੜੀ ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਜੋ ਸੂਬਾ ਆਗੂ, ਆਪਣਾ ਸੂਬਾ ਜਨਰਲ ਸਕੱਤਰ ਸਰਦਾਰ ਸੁੱਚਾ ਸਿੰਘ ਲੱਧੂ ਔਰ ਜ਼ਿਲ੍ਹਾ ਪ੍ਰਧਾਨ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਪ੍ਰਗਟ ਸਿੰਘ ਜੀ ਪਣਿੰਗੜੀ, ਸਰਦਾਰ ਕਾਬਲ ਸਿੰਘ ਜੀ ਮਰਿਆਂ, ਸਰਦਾਰ ਦਿਲਬਾਗ ਸਿੰਘ ਜੀ ਔਰ ਬਜ਼ੁਰਗ ਸਾਰੇ ਹਰਬੰਸ ਸਿੰਘ ਜੀ, ਛੋਟੇ ਵੀਰ ਸਭਰਾਵਾਂ ਤੋਂ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਸਮੁੱਚੀ ਟੀਮ ਦਾ, ਜੋ ਅੱਜ ਮੈਨੂੰ ਇਹ ਅਹੁਦਾ ਦੇ ਕੇ ਜੋ ਮੀਤ ਜਨਰਲ ਸਕੱਤਰ ਦਾ ਨਵਾਜਿਆ ਵਾ। ਮੈਂ ਇਸ ਗੱਲ 'ਤੇ ਵਿਸ਼ਵਾਸ ਦਿਵਾਉਣਾ ਵਾਂ ਔਰ ਦ੍ਰਿੜਤਾ ਨਾਲ ਕਹਿਣਾ ਚਾਹੁੰਦਾ ਵਾਂ ਕਿ ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਇੱਕ ਸਿਪਾਹੀ ਵਜੋਂ ਔਰ ਇੱਕ ਜ਼ਿੰਮੇਵਾਰ ਇਨਸਾਨ ਵਜੋਂ ਆਪਦੀ ਤਨਦੇਹੀ ਦੇ ਨਾਲ ਜਿਹੜੀ ਉਹ ਪੂਰੀ ਡਿਊਟੀ ਆ ਜਿਹੜੀ ਉਹ ਅੱਗੇ ਵੀ ਬਖੂਬੀ ਨਾਲ ਨਿਭਾ ਰਿਹਾ ਹਾਂ ਔਰ ਅੱਗੇ ਤੋਂ ਇਸ ਤੋਂ ਵੀ ਵੱਧ ਕੇ ਜਿਹੜੀ ਆ ਉਹ ਜ਼ਿੰਮੇਵਾਰੀ ਆ ਜਿਹੜੀ ਮੈਂ ਆਪਦੇ ਉਹ ਸਿਰ ਮੱਥੇ ਜਾਣਦਾ ਹੋਇਆ ਤੇ ਪੂਰੀ ਤਨਦੇਹੀ ਨਾਲ ਨਿਭਾਊਂਗਾ। ਔਰ ਕਿਸਾਨ ਸੰਘਰਸ਼ ਕਮੇਟੀ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।